ਇਸ ਪ੍ਰੋਗਰਾਮ ਦੇ ਪ੍ਰਾਯੋਜਕ ਘੁੰਮਣ ਪ੍ਰੋਡਕਸ਼ਨਜ਼, ਜਲੰਧਰ।
ਪਿੰਡ ਨ੍ਹਲ ਨੇੜੇ ਲੋਹੀਆਂ, ਜ਼ਿਲ੍ਹਾ ਜਲੰਧਰ, ਡੇਰਾ ਬਾਬਾ ਅਮਰਨਾਥ ਜੀ ਵਿਖੇ ਇੱਥੋਂ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਬਾਬਾ ਬਲਵੰਤ ਨਾਥ ਜੀ ਵੱਲੋਂ ਬਾਬਾ ਬਲਵੀਰ ਨਾਥ ਜੀ ਦੇ ਅਸ਼ੀਰਵਾਦ ਸਦਕਾ ਸੰਤ ਬਾਬਾ ਅਮਰਨਾਥ ਜੀ ਦੀ ਯਾਦ ਵਿੱਚ ਸਾਲਾਨਾ ਬਰਸੀ ਸਮਾਗਮ ਬਹੁਤ ਹੀ ਸ਼ਰਧਾ ਨਾਲ ਪਿੰਡ ਵਾਸੀ, ਇਲਾਕਾ ਨਿਵਾਸੀ ਅਤੇ NRI ਵੀਰਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਸਮੇਂ ਤੇ ਮਹਾਂਪੁਰਸ਼ਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਸਾਹਿਬ ਭੇਟ ਕੀਤੇ ਗਏ ਅਤੇ ਗੁਰੂ ਮਹਾਰਾਜ ਜੀ ਅੱਗੇ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀਆਂ ਕੀਤੀਆਂ ਗਈਆਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ।
ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਈ ਸਹਾਈ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਏ ਸਹਾਈ, ਸਭ ਥਾਈ ਹੋਏ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਵਾਲੀਆਂ ਮੁਕਤੀਆਂ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਭੋਗ ਪਾਉਣ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਾਹਰ ਖੁੱਲ੍ਹੇ ਪੰਡਾਲ ਵਿੱਚ ਸੁਸ਼ੋਭਿਤ ਕੀਤਾ ਗਿਆ। ਇਸ ਸਮੇਂ ਤੇ ਕੀਰਤਨੀ ਜਥਿਆਂ ਵੱਲੋਂ ਗੁਰਬਾਣੀ ਕੀਰਤਨ ਦਾ ਗੁਣਗਾਨ ਕੀਤਾ ਗਿਆ ਅਤੇ ਕਵੀਸ਼ਰੀ ਜਥਿਆਂ ਵੱਲੋਂ ਵੀ ਕਵਿਤਾਵਾਂ ਦਾ ਗਾਇਨ ਕੀਤਾ ਗਿਆ।
ਹਰਿ ਕੇ ਚਰਨ ਕਮਲ ਮਨ ਧਿਆਉ, ਚਰਨ ਕਮਲ ਮਨ ਧਿਆਉ। ਹਰਿ ਕੇ ਚਰਨ ਕਮਲ ਮਨ ਧਿਆਉ, ਚਰਨ ਕਮਲ ਮਨ ਧਿਆਉ। ਕਾਢ ਕੁਠਾਰ ਕਿਤ ਬਾਤ ਹੰਤਾ, ਔਖਦ ਹਰਿ ਕੋ ਨਾਉ। ਕਾਢ ਕੁਠਾਰ ਕਿਤ ਬਾਤ ਹੰਤਾ, ਔਖਦ ਹਰਿ ਕੋ ਨਾਉ, ਔਖਦ ਹਰਿ ਕੋ ਨਾਉ। ਕੀਨੇ ਤਾਪ ਨਿਵਾਰਨ ਹਾਰ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਕੀਨੇ ਤਾਪ ਨਿਵਾਰਨ ਹਾਰ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਕੀਨੇ ਤਾਪ ਨਿਵਾਰਨ
ਪੁੱਤਰ ਵਿੱਚ ਫਰਕ ਨਾ ਸਮਝੋ, ਇੱਕ ਨਜ਼ਰ ਵਿੱਚ ਤੱਕੋ।
ਜੀ। ਧੀ ਪੁੱਤਰ ਵਿੱਚ ਫਰਕ ਨਾ ਸਮਝੋ, ਇੱਕ ਨਜ਼ਰ ਵਿੱਚ ਤੱਕੋ ਜੀ।
ਪੁੱਤਰ ਨੂੰ ਹੀ ਪੁੱਤ ਨਾ ਆਖੋ, ਪੁੱਤਰ ਨੂੰ ਹੀ ਪੁੱਤ ਨਾ ਆਖੋ, ਧੀ ਨੂੰ ਵੀ ਫਰਜ਼ੰਦ ਕਹੋ, ਧੀਆਂ ਧਨ ਬਗਾਨਾ।
ਲੋਕੋ, ਅੱਜ ਤੋਂ ਕਹਿਣਾ ਬੰਦ ਕਰੋ, ਧੀਆਂ ਧਨ ਬਗਾਨਾ ਲੋਕੋ, ਅੱਜ ਤੋਂ ਕਹਿਣਾ ਬੰਦ ਕਰੋ।
ਦੱਸੋ ਧੀ ਕੀ ਕਰ ਨਹੀਂ ਸਕਦੀ?
ਬਰਸੀ ਸਮਾਗਮ ਮੌਕੇ 6 ਲੋੜਵੰਦ ਪਰਿਵਾਰ ਦੀਆਂ ਲੜਕੀਆਂ ਦੇ ਆਨੰਦ ਕਾਰਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਕਰਵਾਏ ਗਏ। ਇਸ ਸਮੇਂ ਤੇ ਮਹਾਂਪੁਰਸ਼ਾਂ ਵੱਲੋਂ ਪੱਲੇ ਦੀ ਰਸਮ ਅਦਾ ਕੀਤੀ ਗਈ ਅਤੇ ਵਿਆਹ ਵਾਲੇ ਜੋੜਿਆਂ ਨੂੰ ਮਾਇਆ ਦੇ ਸ਼ਗਨ ਦੇ ਨਾਲ-ਨਾਲ ਘੜੀਆਂ ਵੀ ਦਿੱਤੀਆਂ ਗਈਆਂ। ਇੱਥੇ ਇਹ ਜ਼ਿਕਰਯੋਗ ਹੈ ਕਿ ਵਿਆਹ ਵਾਲੇ ਜੋੜਿਆਂ ਨੂੰ ਵਿਆਹ ਦੇ ਸਰਟੀਫਿਕੇਟ ਦਿੱਤੇ ਗਏ, ਉੱਥੇ ਰੋਜ਼ਮਰ੍ਹਾ ਦੀ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਵਸਤਾਂ ਵੀ ਤੋਹਫੇ ਦੇ ਤੌਰ ਤੇ ਦਿੱਤੀਆਂ ਗਈਆਂ।
ਤੇ ਨਾਲ ਇੱਕ ਬੇਨਤੀ ਜ਼ਰੂਰ ਆ ਵੀ ਸਿਰ ਨਾ ਨੰਗਾ ਹੋਵੇ ਕਿਸੇ ਦਾ, ਸਿਰ ਆਪਣਾ ਢੱਕ ਕੇ ਬਹਿਣਾ ਹੈ। ਸੋ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਹੈ, ਆਪੋ ਆਪਣਾ ਸਿਰ ਢੱਕ ਕੇ ਬਹਿਣਾ ਹੈ। ਇਹ ਬੇਨਤੀ ਆਪ ਜੀ ਨੂੰ ਪ੍ਰਵਾਨ ਕਰਨੀ ਜੀ। ਸੋ ਆਓ ਹੁਣ ਪੱਲੇ ਦਾ ਸ਼ਬਦ ਸਰਵਣ ਕਰੋ।
ਪੱਲੇ ਤੈਂਡੇ ਲਾਗੀ, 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 ਪੱਲੇ ਤੈਂਡੇ ਲਾਗੀ। ਉਸਤਤ ਨਿੰਦਾ ਨਾਨਕ ਦੀਨੈ, ਅਬ ਵੰਜਾਈ ਛੋੜਿਆ।
ਸੋਹੀ ਮਹੱਲਾ ਚੌਥਾ। ਹਰ ਪਹਿਲੜੀ ਲਾਵ ਪਰਵਰਤੀ, ਧਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵਾ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ।
ਹਰ ਪਹਿਲੜੀ ਲਾਇ ਪਰਬਿਰਤੀ ਧਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਸਮਾਗਮ ਮੌਕੇ ਸਾਧੂਆਂ ਦੀ ਪੰਗਤ ਵੀ ਲਗਵਾਈ ਗਈ। ਉਹਨਾਂ ਨੂੰ ਸੰਤ ਬਾਬਾ ਬਲਵੰਤ ਨਾਥ ਜੀ ਵੱਲੋਂ ਦਰਸ਼ਨੀ ਭੇਟਾ ਵੀ ਦਿੱਤੀ ਗਈ। ਇਸ ਸਮੇਂ ਤੇ ਸੰਗਤਾਂ ਅਤੇ ਬਰਾਤੀਆਂ ਵਾਸਤੇ ਵੀ ਲੰਗਰ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਸੀ। ਇਸ ਮੌਕੇ ਤੇ ਸੇਵਾਦਾਰਾਂ ਵੱਲੋਂ ਆਪੋ ਆਪਣੀ ਸੇਵਾ ਬਹੁਤ ਹੀ ਸਤਿਕਾਰ ਨਾਲ ਨਿਭਾਈ ਜਾ ਰਹੀ ਸੀ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਸਮਾਗਮ ਮੌਕੇ ਲੱਗੀਆਂ ਦੁਕਾਨਾਂ ਵੀ ਸਮਾਗਮ ਦੇ ਵਿੱਚ ਚਾਰ ਚੰਦ ਲਗਾ ਰਹੀਆਂ ਸਨ। ਸਮਾਗਮ ਮੌਕੇ ਸੰਤ ਬਾਬਾ ਬਲਵੰਤ ਨਾਥ ਜੀ ਨੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਸਹਿਯੋਗੀਆਂ ਦਾ ਧੰਨਵਾਦ ਵੀ ਕੀਤਾ।
ਸ਼੍ਰੀ ਸ਼੍ਰੀ 108 ਡੇਰਾ ਬਾਬਾ ਅਮਰਨਾਥ ਜੀ ਪਿੰਡ ਨ੍ਹਲ ਵਿਖੇ ਬਾਬਾ ਅਮਰਨਾਥ ਜੀ ਦੀ 43ਵੀਂ ਬਰਸੀ ਮਨਾਈ ਗਈ, ਜੋ ਹਰ ਸਾਲ ਮਨਾਈ ਜਾਂਦੀ ਹੈ। ਇਸ ਵਿੱਚ ਜਿਨ੍ਹਾਂ ਜਿਨ੍ਹਾਂ ਬੱਚਿਆਂ ਵੱਲੋਂ ਸਹਿਯੋਗ ਦਿੱਤਾ ਗਿਆ ਤਨ ਮਨ ਧਨ ਦੇ ਨਾਲ, ਗੁਰੂ ਮਹਾਰਾਜ ਬਾਬਾ ਅਮਰਨਾਥ ਜੀ ਉਹਨਾਂ ਦੇ ਸਦਾ ਚੜ੍ਹਦੀ ਕਲਾ ਰੱਖਣ ਤੇ ਜੋ ਵੀ ਦੇਸਾਂ ਪ੍ਰਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਦੇ ਗੁਰੂ ਮਹਾਰਾਜ ਕਾਰਜ ਰਾਸ ਕਰਨ, ਉਹਨਾਂ ਦੇ ਅੰਗ ਸੰਗ ਸਹਾਈ ਰਹਿਣ ਤੇ ਉਹਨਾਂ ਨੂੰ ਸਦਾ ਹੀ ਬਾਬਾ ਅਮਰਨਾਥ ਜੀ ਆਪਣੇ ਚਰਨਾਂ ਦੀ ਸੇਵਾ ਕਰਨ ਦੇ ਲਾਇਕ ਬਣਾਈ ਰੱਖਣ, ਆਪਣਾ ਆਸ਼ੀਰਵਾਦ ਦੇਣ। ਇਸ ਮੌਕੇ ਤੇ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਕੀਤੇ ਗਏ ਤੇ ਉਪਰੰਤ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ ਤੇ ਪ੍ਰੋਗਰਾਮ ਤੇ ਜਿੰਨੇ ਵੀ ਸੱਜਣ ਸੰਤ ਮਹਾਂਪੁਰਸ਼ ਪਹੁੰਚੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਡੇਰੇ ਦੇ ਮੁਖੀ ਹੋਣ ਦੇ ਨਾਤੇ ਸਾਰਿਆਂ ਦਾ ਜੀ ਆਇਆਂ ਨੂੰ, ਧੰਨਵਾਦ।
ਬਰਸੀ ਸਮਾਗਮ ਮੌਕੇ ਕਬੱਡੀ ਟੂਰਨਾਮੈਂਟ ਵੀ ਕਰਵਾਇਆ ਗਿਆ। ਇਸ ਮੌਕੇ ਤੇ ਜੇਤੂ ਖਿਡਾਰੀਆਂ ਨੂੰ ਮਹਾਂਪੁਰਸ਼ਾਂ ਵੱਲੋਂ ਨਗਦ ਰਾਸ਼ੀ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।